ਇੱਕ ਬਜ਼ੁਰਗ ਆਦਮੀ ਦੇ ਨਾਲ ਉਹਨੂੰ ਧੱਕੇ ਦੇ ਨਾਲ ਘਰੋਂ ਬਾਹਰ ਕੱਢ ਕੇ ਅ, ਜਿਹੜਾ ਇਲਾਕੇ ਦੇ ਵਿੱਚ ਦਹਿਸ਼ਤ ਕ੍ਰੀਏਟ ਕਰਨ ਦਾ ਕੰਮ ਕੀਤਾ। ਜਿਹੜੇ ਬਜ਼ੁਰਗ ਨੇ, ਉਹ ਪਝੱਤਰ ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈ ਔਰ ਉਹ ਵਿਚਾਰੇ ਅ, ਸੋਟੀ ਦੇ ਨਾਲ, ਸੋਟੀ ਦੇ ਸਹਾਰੇ ਚੱਲਣ ਵਾਲੇ ਲੋਕ ਨੇ। ਉਹਨਾਂ ਉਹ ਇਹਦੇ ਉਹ ਇਸ ਵਿਅਕਤੀ ਦਾ ਮੁਕਾਬਲਾ ਕਰਨ ਦੀ ਸਥਿਤੀ 'ਚ ਹੀ ਨਹੀਂ ਹੈਗੇ। ਇਸੇ ਕਰਕੇ ਇਹਨੇ ਧੱਕੇ ਨਾਲ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਅਗਰ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਜ਼ੋਰਾਵਰ ਦੱਸਦੇ ਹੋਏ, ਆਪਣੇ ਆਪ ਨੂੰ ਤਾਕਤਵਰ ਦੱਸਦੇ ਹੋਏ ਕਿਸੇ ਵੀ ਮਜ਼ਲੂਮ ਇਨਸਾਨ ਦੇ ਉੱਤੇ, ਕਿਸੇ ਵੀ ਸ਼ਰੀਫ ਔਰ ਗਰੀਬ ਆਦਮੀ ਦੇ ਉੱਤੇ ਧੱਕਾ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਦਾ ਧੱਕਾ ਸਹਿਣ ਦੀ ਲੋੜ ਨਹੀਂ ਹੈ। ਤੁਸੀਂ ਸਾਡੇ ਕੋਲ ਅਪਰੋਚ ਕਰੋ, ਪੁਲਿਸ ਸਟੇਸ਼ਨ 'ਚ ਆਓ, ਸਾਡੇ ਕੋਲ ਮਿਲੋ, ਸਾਨੂੰ ਆ ਕੇ ਦੱਸੋ। ਅਗਰ ਅਸੀਂ ਵੈਰੀਫਾਈ ਕਰਾਂਗੇ, ਅਗਰ ਵੈਰੀਫਿਕੇਸ਼ਨ ਦੇ ਉੱਤੇ ਬਿਲਕੁਲ ਗੱਲ ਸਹੀ ਸਾਬਤ ਹੁੰਦੀ ਹੈ, ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਉਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਨੂੰ ਕ੍ਰਾਈਮ ਮੁਕਤ Ludhiana ਕਰਨ ਦਾ ਜਿਹੜਾ ਬੀੜਾ ਹੈ, ਅ, Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਇਹ ਚੱਕਿਆ ਗਿਆ। ਸੋ ਦੱਸਦੇ Ludhiana ਪੁਲਿਸ ਲਗਾਤਾਰ ਕਾਰਵਾਈ ਕਰਦੇ ਜਿਹੜੀ ਨਜ਼ਰ ਆ ਰਹੀ ਹੈ। ਸੋ ਅਗਰ ਹਰ ਇਲਾਕੇ ਦੀ ਗੱਲ ਕਰੀਏ, ਹਲ- ਇਲਾਕੇ ਦੇ ਵਿੱਚ ਜਿਹੜੀ ਵੀ ਥਾਣੇ ਚੌਕੀ ਨੇ, ਉਹਨਾਂ ਜਿਹੜੇ ਇੰਚਾਰਜ ਨੇ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ, ਜਾਂ ਕ੍ਰਾਈਮ ਹੋਵੇ ਜਾਂ ਐਕਸ਼ਨ ਮੋਡ ਤੇ ਪੁਲਿਸ ਜਿਹੜੀ ਹੈ ਲਗਾਤਾਰ ਨਜ਼ਰ ਆ ਰਹੀ ਹੈ। ਸੋ ਦੱਸਦੇ Ludhiana ਡਿਵੀਜ਼ਨ ਨੰਬਰ ਸੱਤ ਦੇ ਵਿੱਚ ਭੂ ਮਾਫੀਆ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਸੋ ਸਾਡੇ ਨਾਲ ਏਸੀਪੀ ਸੁਮਿਤ ਸੂਦ ਜੀ ਮੌਜੂਦ ਨੇ, ਅ, ਜਾਣਕਾਰੀ ਲਵਾਂਗੇ ਕਿ ਅੱਜ ਜਿਹੜੀ ਕਾਰਵਾਈ ਹੈ ਉਹ ਕਿਸ ਆਧਾਰ ਤੇ ਕੀਤੀ ਗਈ ਹੈ, ਸੋ ਕਿਹਦੇ ਉੱਤੇ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ।
ਕੱਲ੍ਹ ਇੱਕ ਮੈਟਰ ਸਾਡੇ ਧਿਆਨ ਵਿੱਚ ਆਇਆ ਸੀਗਾ। ਡਿਵੀਜ਼ਨ ਨੰਬਰ ਸੱਤ ਵਿੱਚ ਇੱਕ ਬਜ਼ੁਰਗ ਦੰਪਤੀ ਜਿਹੜੇ ਹੈਗੇ ਨੇ, ਉਹਨਾਂ ਨੇ ਅਪਰੋਚ ਕੀਤਾ ਸੀ, ਅ, ਜਿਨ੍ਹਾਂ ਦਾ ਨਾਮ ਹੈ ਨਰਿੰਦਰ ਸਿੰਘ ਜੀ, ਕਿ ਇਹਨਾਂ ਦਾ ਇੱਕ ਮਕਾਨ ਹੈ ਜੀਵਨ ਸਿੰਘ ਨਗਰ ਦੇ ਵਿੱਚ, ਜਿਹਦੇ ਵਿੱਚ ਇਹ ਆਪ ਹੀ ਰਹਿੰਦੇ ਨੇ, ਕਿ ਕੱਲ੍ਹ ਸ਼ਾਮ ਨੂੰ ਇੱਕ ਵਿਅਕਤੀ ਅੰਕੁਸ਼ ਚੋਪੜਾ ਜਿਹਦਾ ਨਾਮ ਹੈ, ਸਨ ਆਫ ਸੰਜੇ ਚੋਪੜਾ, ਵੀ ਉਹਨੇ ਸਾਡੇ ਮਕਾਨ ਦੇ ਉੱਤੇ ਕਬਜ਼ਾ ਕਰ ਲਿਆ, ਸਾਨੂੰ ਲੌਕ ਲਗਾ ਕੇ ਅ, ਤੇ ਕਮਰੇ ਘਰ ਘਰ ਦੇ ਵਿੱਚੋਂ ਬਾਹਰ ਨਿਕਾਲ ਦਿੱਤਾ ਔਰ ਉਹਦੇ ਮਕਾਨ ਦੇ ਉੱਪਰ ਲੌਕ ਲਗਾ ਲਿੱਤੇ। ਤੋ ਇਹ ਇੱਕ ਬੜਾ ਸੰਗੀਨ ਟਾਈਪ ਦਾ ਕ੍ਰਾਈਮ ਹੈ ਕਿ ਜਦੋਂ ਕਿ ਇਸ ਗੱਲ ਦੀ ਸਾਡੇ ਕੋਲ ਜਾਣਕਾਰੀ ਆਈ ਤਾਂ ਉਹਦੇ ਉੱਤੇ ਸਾਡੇ ਐਸਐਚਓ ਡਿਵੀਜ਼ਨ ਨੰਬਰ ਸੱਤ ਭੁਪਿੰਦਰ ਸਿੰਘ, ਉਹਨਾਂ ਨੇ ਸਵਿਫਟਲੀ ਐਕਸ਼ਨ ਕਰਦੇ ਹੋਏ ਇਮੀਡੀਏਟਲੀ ਸਾਡੇ ਸਾਰਿਆਂ ਦੇ ਧਿਆਨ 'ਚ ਲਿਆਂਦਾ ਤੇ ਜਿਹੜੀ ਹੈ ਉਹਦੇ ਉੱਤੇ ਸਵਿਫਟਲੀ ਕਾਰਵਾਈ ਕਰਦੇ ਹੋਏ ਵਿਅਕਤੀ ਨੂੰ ਜਿਹੜਾ ਹੈ ਅੰਕੁਸ਼ ਚੋਪੜਾ ਨੂੰ ਗ੍ਰਿਫਤਾਰ ਕੀਤਾ ਔਰ ਜਿਹੜਾ ਵਿਕਟਿਮ ਜਿਹੜੇ ਨੇ ਨਰਿੰਦਰ ਸਿੰਘ ਜੀ, ਉਹਨਾਂ ਨੂੰ ਇਨਸਾਫ ਦਿਵਾਇਆ। ਇਹਦੇ ਵਿ- ਇਸ ਵਿਅਕਤੀ ਦੇ ਵਿਰੁੱਧ ਜਿਹੜੀ ਹੈ ਉਹ ਐਫ ਆਈ ਆਰ ਦਰਜ ਕੀਤੀ ਗਈ ਹੈ। ਐਫ ਆਈ ਆਰ ਨੰਬਰ ਹੈ ਇੱਕ ਸੌ ਉੱਨੀ ਅੰਡਰ ਸੈਕਸ਼ਨ ਤਿੰਨ ਸੌ ਤੇਤੀ, ਤਿੰਨ ਸੌ ਉਨੱਤੀ ਤਿੰਨ, ਤਿੰਨ ਸੌ ਉਨੱਤੀ ਚਾਰ, ਸੈਕਸ਼ਨ ਬਾਹਠ, ਤਿੰਨ ਸੌ ਇਕਵੰਜਾ ਦੋ, ਛਿਆਸਠ ਬੀ ਐਨ ਐਸ, ਇਸ ਦੇ ਤਹਿਤ ਕਾਰਵਾਈ ਕਰਦੇ ਹੋਏ ਅਕਿਊਜ਼ਡ ਨੂੰ ਅਰੈਸਟ ਕੀਤਾ। ਔਰ ਇਸ ਵਿਅਕਤੀ ਨੂੰ, ਕਿਉਂਕਿ ਇਹਨੇ ਇੱਕ ਬਜ਼ੁਰਗ ਆਦਮੀ ਦੇ ਨਾਲ ਉਹਨੂੰ ਧੱਕੇ ਦੇ ਨਾਲ ਘਰੋਂ ਬਾਹਰ ਕੱਢ ਕੇ ਜਿਹੜਾ ਇਲਾਕੇ ਦੇ ਵਿੱਚ ਦਹਿਸ਼ਤ ਕ੍ਰੀਏਟ ਕਰਨ ਦਾ ਕੰਮ ਕੀਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਅਗਰ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਜ਼ੋਰਾਵਰ ਦੱਸਦੇ ਹੋਏ, ਆਪਣੇ ਆਪ ਨੂੰ ਤਾਕਤਵਰ ਦੱਸਦੇ ਹੋਏ ਕਿਸੇ ਵੀ ਮਜ਼ਲੂਮ ਇਨਸਾਨ ਦੇ ਉੱਤੇ, ਕਿਸੇ ਵੀ ਸ਼ਰੀਫ ਔਰ ਗਰੀਬ ਆਦਮੀ ਦੇ ਉੱਤੇ ਧੱਕਾ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਦਾ ਧੱਕਾ ਸਹਿਣ ਦੀ ਲੋੜ ਨਹੀਂ ਹੈ। ਤੁਸੀਂ ਸਾਡੇ ਕੋਲ ਅਪਰੋਚ ਕਰੋ, ਪੁਲਿਸ ਸਟੇਸ਼ਨ 'ਚ ਆਓ, ਸਾਡੇ ਕੋਲ ਮਿਲੋ, ਸਾਨੂੰ ਆ ਕੇ ਦੱਸੋ। ਅਗਰ ਅਸੀਂ ਵੈਰੀਫਾਈ ਕਰਾਂਗੇ, ਅਗਰ ਵੈਰੀਫਿਕੇਸ਼ਨ ਦੇ ਉੱਤੇ ਬਿਲਕੁਲ ਗੱਲ ਸਹੀ ਸਾਬਤ ਹੁੰਦੀ ਹੈ, ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਉਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ। ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਦਿਨ ਪਰ ਰਾਤ ਸਾਡੇ ਨਾਲ ਇਸੇ ਗੱਲ ਦੇ ਉੱਤੇ ਇੰਟਰੈਕਟ ਕਰਦੇ ਨੇ, ਇਸੇ ਗੱਲਾਂ ਦੀਆਂ ਸਾਨੂੰ ਹਦਾਇਤਾਂ ਦਿੰਦੇ ਨੇ ਕਿ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਵਿਕਟਿਮ ਹੈ, ਅਗਰ ਉਹ ਤੁਹਾਡੇ ਕੋਲ ਅਪਰੋਚ ਕਰਦਾ, ਤੁਹਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਮਿਲਦੀ ਹੈ, ਤਾਂ ਉਹਨੂੰ ਇਨਸਾਫ ਵਿਦਇਨ ਨੋ ਟਾਈਮ ਦਿਲਵਾਇਆ ਜਾਵੇ, ਤਾਂ ਜੋ ਜਨਤਾ ਦੇ ਵਿੱਚ ਪੁਲਿਸ ਦੀ ਇਮੇਜ ਔਰ ਵਿਸ਼ਵਾਸ ਬਹਾਲੀ ਜਿਹੜੀ ਹੈ ਉਹ ਹੁੰਦੀ ਰਹੇ।
ਬਿਲਕੁਲ ਸਰ, ਜਿਨ੍ਹਾਂ ਦੇ ਘਰ ਦੇ ਉੱਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੀ ਉਮਰ ਕਿੰਨੀ ਹੈਗੀ, ਨਾਮ ਕੀ ਹੈਗਾ ਉਹਨਾਂ ਦਾ ਪੂਰਾ?
ਮੈਂ ਤੁਹਾਡੇ ਨਾਲ ਉਹ ਫੋਟੋ ਵੀ ਸ਼ੇਅਰ ਕਰ ਦਿਆਂਗਾ। ਜਿਹੜੇ ਬਜ਼ੁਰਗ ਨੇ ਉਹ ਪਝੱਤਰ ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈ ਔਰ ਉਹ ਵਿਚਾਰੇ ਸੋਟੀ ਦੇ ਨਾਲ, ਸੋਟੀ ਦੇ ਸਹਾਰੇ ਚੱਲਣ ਵਾਲੇ ਲੋਕ ਨੇ। ਉਹਨਾਂ ਉਹ ਇਹਦੇ ਉਹ ਇਸ ਵਿਅਕਤੀ ਦਾ ਮੁਕਾਬਲਾ ਕਰਨ ਦੀ ਸਥਿਤੀ 'ਚ ਹੀ ਨਹੀਂ ਹੈਗੇ। ਇਸੇ ਕਰਕੇ ਇਹਨੇ ਧੱਕੇ ਨਾਲ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ।
ਸਰ, ਇਹ ਮਤਲਬ ਇਹ ਇਹ ਘਰ ਦੇ ਵਿੱਚ ਰਹਿ ਰਿਹਾ ਸੀਗਾ, ਕਬਜ਼ਾ ਕਰ ਚੁੱਕਿਆ ਸੀਗਾ, ਉਹਨਾਂ ਨੂੰ ਬਾਹਰ ਕੱਢ ਦਿੱਤਾ ਹੋਇਆ ਸੀਗਾ ਕਿ ਹਲੇ ਕਰਨਾ ਸੀਗਾ?
ਨਹੀਂ, ਇਹਨੇ ਉਹਨਾਂ ਨੂੰ ਘਰੋਂ ਬਾਹਰ ਕੱਢ ਕੇ ਲੌਕ ਲਗਾ ਲਿਆ ਸੀਗਾ। ਉਹਨਾਂ ਨੂੰ ਕਹਿੰਦਾ ਤੁਸੀਂ ਜਾਓ, ਤੁਹਾਡਾ ਘਰ ਮੇਰਾ ਹੁਣ।
ਤੇ ਇਹਦੇ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈਗੀ ਹੈ?
ਹਾਂਜੀ, ਇਹਨਾਂ ਦੇ ਉੱਤੇ ਤਿੰਨ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਹੈਗੇ ਨੇ, ਜਿਹ 'ਚ ਦੋ ਮੁਕੱਦਮੇ ਆਰਮਜ਼ ਐਕਟ ਦੇ ਨੇ ਤੇ ਇੱਕ ਐਨਡੀਪੀਐਸ ਐਕਟ ਤੋਂ। ਅਸੀਂ ਕੋਰਟ ਤੋਂ ਇਹਨਾਂ ਦਾ ਸਾਰਾ ਬਾਇਓਡਾਟਾ, ਕਿਉਂਕਿ ਅਜੇ ਸਾਡੇ ਕੋਲ ਰਿਮਾਂਡ ਦੇ ਉੱਤੇ ਹੈਗੇ ਨੇ, ਤੇ ਰਿਮਾਂਡ ਦੇ ਉੱਤੇ ਅਸੀਂ ਅਗਲੀ ਸਾਰੀ ਡਿਟੇਲਡ ਜਾਣਕਾਰੀ ਲੈ ਕੇ ਕਾਰਵਾਈ ਕਰਾਂਗੇ।
ਸਰ, ਕੀ ਉਸ ਦੀ ਉਮਰ ਕਿੰਨੀ ਹੈ?
ਅਕਿਊਜ਼ ਤਾਂ ਨੌਜਵਾਨ ਹੈ ਜੀ, ਸਤਾਈ ਅਠਾਈ ਸਾਲ ਦੇ ਕਰੀਬ, ਤੀਹ ਸਾਲ ਦੇ ਕਰੀਬ ਇਹਦੀ ਉਮਰ ਹੈ ਤੇ ਮੈਰਿਡ ਹੈ ਇਹ। ਤੋ ਬਸ ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਜਨਰਲ ਪਬਲਿਕ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਲੋਕ ਅਗਰ ਕੋਈ ਵਿਅਕਤੀ ਉਹਨਾਂ ਦੇ ਨਾਲ ਤਹੱਸਬ ਕਰਦਾ ਹੈ, ਕੋਈ ਧੱਕਾ ਕਰਦਾ, ਤਾਂ ਸਾਡੇ ਕੋਲ ਅਪਰੋਚ ਕਰਨ।
ਉਹਨਾਂ ਦੀ ਜਿਹੜੀ ਹੈ ਸੁਣਵਾਈ ਹਰ ਹਾਲਤ ਵਿੱਚ ਕੀਤੀ ਜਾਏਗੀ।
ਬਿਲਕੁਲ, ਸੋ ਦੱਸ ਦਈਏ ਅ, Ludhiana ਪੁਲਿਸ ਕਾਰਵਾਈ ਕਰਦੇ ਨਜ਼ਰ ਆ ਰਹੀ ਹੈ। ਸੋ ਦੱਸ ਦਈਏ ਉਸ ਪਰਿਵਾਰ ਦੇ ਨਾਲ ਅ, ਜਿਹੜਾ ਭਾਣਾ ਵਾਪਰਿਆ, ਉਹਦੇ ਮਕਾਨ ਦੇ ਉੱਤੇ ਕਬਜ਼ਾ ਕੀਤਾ ਉਸ ਨੌਜਵਾਨ ਨੇ। ਸੋ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਇਨਸਾਫ ਦਿਵਾਇਆ, ਉਸ ਪਰਿਵਾਰ ਨੂੰ ਉਹ ਮਕਾਨ ਵੀ ਜਿਹੜਾ ਵਾਪਸ ਦਿਵਾਇਆ। ਸੋ ਉਹਦੇ ਉੱਤੇ ਬਣਦੀ ਕਾਰਵਾਈ ਵੀ ਕੀਤੀ। ਦੇਖਦੇ ਰਹੋ Ludhiana ਲਾਈਵ। ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।